ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 8ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 11ਵਾਂ, ਬਿਜਲੀ ਧਾਰਾ ਦੇ ਰਸਾਇਣਿਕ ਪ੍ਰਭਾਵ, ਅਭਿਆਸ ਦਾ ਹਿੱਸਾ ਹਾਹਾ, ਜਿਹਦੇ ਵਿੱਚ ਪੰਜ ਸਵਾਲ ਨੇ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹ ਸਾਰੇ ਉੱਤਰਾਂ ਨੂੰ ਕੰਠ ਕਰਕੇ, ਯਾਦ ਕਰਕੇ ਜਾਂ ਪੜ੍ਹ ਕੇ ਸਮਝ ਕੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਮੈਂ ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 8ਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਏ 8th English, ਫਿਰ ਇੱਕ ਹੈਗੀ 8th grammar, ਇੱਕ ਹੈਗੀ ਏ 8ਵੀਂ ਗਣਿਤ, ਇੱਕ ਹੈਗੀ ਏ 8th math notes, ਇੱਕ ਹੈਗੀ ਏ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਏ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਹਾਹਾ, ਇਹਦਾ ਸਿਰਲੇਖ ਹੈ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਸੋ ਪਹਿਲਾ ਪ੍ਰਸ਼ਨ ਹੈ, LED ਕੀ ਹੈ? ਸੋ ਬੱਚਿਓ, LED ਦਾ ਪੂਰਾ ਮਤਲਬ ਹੈ ਲਾਈਟ ਐਮਿਟਿੰਗ ਡਾਇਓਡ। ਇੱਥੇ ਮੈਨੂੰ ਇਹ ਚੇਤਾ ਆ ਰਿਹਾ ਕਿ ਇੱਕ ਪਲੇਲਿਸਟ ਹੋਰ ਹੈਗੀ ਹੈ ਮੇਰੇ ਇਸ ਚੈਨਲ ਤੇ, Chatsaal Captain Yashpal Singh ਤੇ, ਉਹਦਾ ਨਾਮ ਹੈ ਐਬਰੀਵੀਏਸ਼ਨਸ। ਉਹਦੇ 'ਚ 8 ਵੀਡੀਓ ਨੇ ਤੇ ਬੱਚਿਓ ਉਸ ਢੇਰ ਸਾਰੀਆਂ ਐਬਰੀਵੀਏਸ਼ਨਸ ਮੈਂ ਕਈ ਬਲਕਿ ਕਹਿ ਲਓ ਸੌਆਂ ਦੇ ਹਿਸਾਬ ਨਾਲ ਪਾਈਆਂ ਤੇ ਉਹ ਤੁਹਾਡਾ ਬੜਾ ਗਿਆਨ ਵਧਾਉਣਗੀਆਂ। ਉਹ 'ਚ ਵਿਗਿਆਨ ਦੀਆਂ, ਤਕਨੀਕ ਦੀਆਂ, ਬੈਂਕਿੰਗ ਦੀਆਂ, ਅਰਥ ਸ਼ਾਸਤਰ ਦੀਆਂ, ਮਿਲਟਰੀ ਦੀਆਂ, ਖੇਡਾਂ ਦੀਆਂ, ਕੰਪਿਊਟਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਗਿਆਨ ਭਰਪੂਰ ਐਬਰੀਵੀਏਸ਼ਨਸ ਬੜੀਆਂ ਰੋਚਕ, ਉਹਨਾਂ ਦੀ ਮੈਂ ਵਿਸਥਾਰਿਤ ਰੂਪ ਵੀ ਦੱਸਿਆ ਕਿ ਉਹਨਾਂ ਦੀ ਵਿਆਖਿਆ ਵੀ ਕੀਤੀ ਹੈ। ਸੋ ਤੁਸੀਂ ਉਹ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਉਹਦਾ ਲਾਭ ਹੋਏਗਾ। ਠੀਕ ਹੈ। ਸੋ ਬੱਚਿਓ, LED ਦਾ ਮਤਲਬ ਹੈ ਲਾਈਟ ਐਮਿਟਿੰਗ ਡਾਇਓਡ ਤੋਂ ਭਾਵ ਹੈ ਪ੍ਰਕਾਸ਼, ਲਾਈਟ ਦਾ ਮਤਲਬ ਪ੍ਰਕਾਸ਼, ਐਮਿਟਿੰਗ ਦਾ ਮਤਲਬ ਉਤਸਰਜਨ ਤੇ ਡਾਇਓਡ ਨੂੰ ਡਾਇਓਡ ਹੀ ਲਿਖਿਆ। ਠੀਕ ਹੈ। LED ਨਾਲ ਦੋ ਤਾਰਾਂ ਹੁੰਦੀਆਂ ਹਨ, ਇੱਕ ਛੋਟੀ ਤੇ ਇੱਕ ਲੰਬੀ ਹੈ। ਦੇਖੋ ਦੋ ਤਾਰਾਂ ਨੇ, ਇਹ LED ਹੈ ਲਾਲ ਰੰਗ ਦਾ, ਨੀਲੇ ਰੰਗ ਦਾ, ਪੀਲੇ ਰੰਗ ਦਾ, ਹਰੇ ਰੰਗ ਦਾ, ਇੱਦਾਂ ਅਲੱਗ-ਅਲੱਗ ਆਉਂਦੇ ਨੇ। ਸੋ ਇਹ ਬੱਚਿਓ, ਇਹ ਦੇਖੋ ਇੱਕ ਤਾਰ ਲੰਬੀ ਹੈਗੀ ਹੈ ਤੇ ਇੱਕ ਤਾਰ ਛੋਟੀ ਹੈਗੀ ਹੈ। ਸੋ ਲੰਬੀ ਤਾਰ ਨੂੰ ਬੈਟਰੀ ਦੇ ਧਨਾਤਮਕ, ਜਿਹੜਾ ਪੋਜ਼ਿਟਿਵ ਟਰਮੀਨਲ ਹੁੰਦਾ ਹੈ, ਟਰਮੀਨਲ ਅਤੇ ਛੋਟੀ ਤਾਰ ਨੂੰ ਰਿਣਾਤਮਕ, ਜਿਹੜਾ ਨੈਗੇਟਿਵ ਟਰਮੀਨਲ ਹੁੰਦਾ, ਨਾਲ ਜੋੜਿਆ ਜਾਂਦਾ ਹੈ। ਤੇ LED ਦੀ ਖਾਸ ਗੱਲ ਹੈ ਵੀ ਬੱਚਿਓ, LED ਕਮਜ਼ੋਰ ਬਿਜਲੀ ਧਾਰਾ ਦੇ ਪ੍ਰਵਾਹ ਨਾਲ ਵੀ ਜਗ ਪੈਂਦਾ ਹੈ। ਜਿਹੜੇ ਆਮ ਬਲਬ ਹੁੰਦੇ ਨੇ, ਜੇ ਕਰੰਟ ਸਟਰੋਂਗ ਨਹੀਂ ਆ ਰਿਹਾ ਸੀ, ਕਹਿੰਦੇ ਵੀ ਵੋਲਟੇਜ ਜ਼ਿਆਦਾ ਨਹੀਂ ਆ ਰਹੀ, ਤੇ ਫਿਰ ਬੱਚਿਓ ਕਈ ਵਾਰ ਕੀ ਹੁੰਦਾ ਕਿ ਬਲਬ ਜਗਦਾ ਨਹੀਂ ਹੈਗਾ। ਪਰ LED ਦੀ ਖਾਸ ਗੱਲ ਇਹ ਵੀ ਜੇ ਕਰੰਟ ਦੀ ਧਾਰਾ, ਕਰੰਟ ਦਾ ਪ੍ਰਭਾਵ ਕਮਜ਼ੋਰ ਵੀ ਹੋਵੇ, LED ਤਾਂ ਵੀ ਜਗ ਪੈਂਦੀ ਹੈ। ਠੀਕ ਹੈ, ਅੱਗੇ ਚਲੀਏ।
ਪ੍ਰਸ਼ਨ ਦੂਜਾ, ਬਿਜਲੀ ਧਾਰਾ ਕੀ ਹੈ? ਬੱਚਿਓ, ਇਹ ਗੱਲ ਨੂੰ ਤੁਸੀਂ ਕੰਠ ਕਰਨਾ ਪਏਗਾ ਤੁਹਾਨੂੰ। ਇੱਕ ਵਾਕ ਹੈਗਾ, ਬਿਜਲੀ ਬਿਜਲਈ ਚਾਲਕ ਵਿੱਚੋਂ। ਬਿਜਲੀ ਚਾਲਕ ਕਿਹੜੇ ਹੁੰਦੇ ਨੇ? ਜਿਨ੍ਹਾਂ ਰਾਹੀਂ ਬਿਜਲੀ ਦਾ ਪ੍ਰਭਾਵ ਸਹਿਜੇ ਹੀ ਹੋ ਜਾਂਦਾ ਹੈ। ਲੋਹਾ, ਚਾਂਦੀ, ਤਾਂਬਾ, ਐਲੂਮੀਨੀਅਮ, ਇਹ ਜਿੰਨੀਆਂ ਵੀ ਧਾਤਾਂ ਨੇ ਜਾਂ ਜਿਹੜੇ ਇਲੈਕਟ੍ਰੋਲਾਈਟ ਦੇ ਘੋਲ ਨੇ, ਨਿੰਬੂ ਦਾ ਘੋਲ ਹੋ ਗਿਆ, ਲੂਣ ਦਾ ਘੋਲ ਹੋ ਗਿਆ, ਸੋਡੇ ਦਾ ਘੋਲ ਹੋ ਗਿਆ, ਇਹਨਾਂ ਚੋਂ ਬਿਜਲੀ ਬੜੀ ਛੇਤੀ ਲੰਘਦੀ ਹੈ, ਠੀਕ ਹੈ। ਸੋ ਬਿਜਲੀ ਚਾਲਕ ਵਿੱਚੋਂ ਪ੍ਰਤੀ ਇਕਾਈ ਸਮਾਂ ਲੰਘ ਰਹੇ ਚਾਰਜ, ਬਿਜਲੀ ਦਾ ਜੋ ਚਾਰਜ ਲੰਘ ਰਿਹਾ ਹੈ ਪ੍ਰਤੀ ਸਕਿੰਟ ਵਿੱਚ, ਪ੍ਰਤੀ ਇਕਾਈ ਸਮਾਂ ਕਿਹਾ ਹੈ, ਤੇ ਉਹ ਸਮਾਂ ਆਮ ਤੌਰ ਤੇ ਅਸੀਂ ਐਸਆਈ ਯੂਨਿਟ ਵਿੱਚ ਸਮੇਂ ਦੀ ਇਕਾਈ ਨੂੰ ਸੈਕਿੰਡ ਲਿਆ ਜਾਂਦਾ ਹੈ। ਸੋ ਇੱਥੇ ਪ੍ਰਤੀ ਇਕਾਈ ਲਿਖਿਆ, ਸੋ ਪ੍ਰਤੀ ਇਕਾਈ ਸਮਾਂ ਜਿਹੜਾ ਲਿਖਿਆ, ਪ੍ਰਤੀ ਇਕਾਈ ਸਮਾਂ ਦਾ ਇਕਾਈ ਦਾ ਇੱਕ, ਇਹ ਪ੍ਰਤੀ ਸਕਿੰਟ। ਜੇ ਅਸੀਂ ਸਪੈਸੀਫਾਈ ਕਰਨਾ ਹੋਵੇ ਤੇ ਪ੍ਰਤੀ ਸਕਿੰਟ ਵੀ ਲਿਖ ਸਕਦੇ ਹਾਂ, ਨਹੀਂ ਤੇ ਪ੍ਰਤੀ ਸਮਾਂ, ਠੀਕ ਹੈ। ਸੋ ਪ੍ਰਤੀ ਇਕਾਈ ਸਮਾਂ ਲੰਘ ਰਹੇ ਚਾਰਜ ਨੂੰ ਬਿਜਲੀ ਧਾਰਾ ਕਹਿੰਦੇ ਹਨ। ਇਸ ਸੈਂਟੈਂਸ ਨੂੰ, ਇਸ ਵਾਕ ਨੂੰ ਤੁਸੀਂ ਕੰਠ ਕਰਕੇ ਆਪਣੇ ਆਪ ਲਿਖ ਕੇ ਇਹਦਾ ਅਭਿਆਸ ਪੱਕਾ ਕਰ ਲਓ। ਇਹਦੀ ਪਰਿਭਾਸ਼ਾ ਹੈ। ਤੇ ਬਿਜਲੀ ਧਾਰਾ ਦੀ ਐਸਆਈ ਇਕਾਈ, ਐਸਆਈ ਜਿਹੜੀ ਇਕਾਈ ਹੈਗੀ ਹੈ, ਉਹ ਐਂਪੀਅਰ ਹੈ, ਠੀਕ ਹੈ। ਜਿਵੇਂ ਅਸੀਂ ਧੁਨੀ ਦੇ ਚੈਪਟਰ ਵਿੱਚ ਪੜ੍ਹਿਆ ਸੀਗਾ ਵੀ ਜੋ ਫ੍ਰੀਕੁਐਂਸੀ ਹੈ, ਐਂਪਲੀਟਿਊਡ ਹੈ, ਉਹਦੀ ਮਤਲਬ ਕਿ ਇਕਾਈ ਕੀ ਹੈਗੀ ਹੈ ਨਾ, ਉਹ ਡੈਸੀਬਲ ਹੈਗੀ, ਲਾਊਡਨੈਸ ਦੀ ਡੈਸੀਬਲ ਹੈਗੀ ਹੈ, ਜਿੱਦਾਂ ਲੰਬਾਈ ਦੀ ਮੀਟਰ ਹੈਗੀ ਹੈ, ਟਾਈਮ ਦੀ ਸੈਕਿੰਡ ਹੈਗੀ ਹੈ, ਭਾਰ ਦੀ ਕਿਲੋਗ੍ਰਾਮ ਹੈਗੀ ਹੈ। ਇਸੇ ਤਰ੍ਹਾਂ ਇਕਾਈ ਦੀ ਆਪਣੀ ਬਿਜਲੀ ਧਾਰਾ ਦੀ ਐਸਆਈ ਜਿਹੜੀ ਇਕਾਈ ਹੈਗੀ ਹੈ, ਯੂਨਿਟ ਹੈਗੀ ਹੈ, ਉਹ ਐਂਪੀਅਰ ਹੈ, AMPERE, ਠੀਕ ਹੈ। ਅਗਲਾ ਆ ਗਿਆ ਪ੍ਰਸ਼ਨ ਤੀਜਾ, ਚਾਲਕ ਕੀ ਹੈ, ਉਦਾਹਰਨ ਦਿਓ। ਸੋ ਜਿਹੜੇ ਪਦਾਰਥ ਆਪਣੇ ਵਿੱਚੋਂ ਬਿਜਲੀ ਧਾਰਾ ਲੰਘਣ ਦਿੰਦੇ ਹਨ, ਉਹਨਾਂ ਨੂੰ ਬਿਜਲੀ ਦੇ ਚਾਲਕ ਕਿਹਾ ਜਾਂਦਾ ਹੈ। ਬਹੁਤ ਸੌਖਾ ਹੈ। ਜਿਹੜੇ ਪਦਾਰਥਾਂ ਵਿੱਚੋਂ ਬਿਜਲੀ ਲੰਘ ਜਾਂਦੀ ਹੈ, ਉਹਨਾਂ ਨੂੰ ਬਿਜਲੀ ਦੇ ਚਾਲਕ ਕਿਹਾ ਜਾਂਦਾ। ਉਦਾਹਰਨ ਦੇ ਤੌਰ ਤੇ ਇਹਨਾਂ ਚੋਂ ਕੋਈ ਵੀ ਉਦਾਹਰਨ ਦੇ ਦਿਓ, ਦੋ ਤਿੰਨ ਦੇ ਦਿਓ। ਲੋਹਾ, ਐਲੂਮੀਨੀਅਮ, ਚਾਂਦੀ, ਤਾਂਬਾ, ਪਿੱਤਲ, ਸੋਨਾ, ਟਿਨ, ਇਹ ਜਿਹੜੇ ਹੈਗੇ ਨੇ, ਇਹਨਾਂ ਰਾਹੀਂ ਬੱਚਿਓ ਬਿਜਲੀ ਦੀ ਧਾਰਾ ਬੜੀ ਸਪੀਡ ਨਾਲ, ਬੜੀ ਤੇਜ਼ੀ ਨਾਲ ਲੰਘਦੀ ਹੈ, ਠੀਕ ਹੈ। ਅਗਲਾ ਗਿਆ ਪ੍ਰਸ਼ਨ ਚੌਥਾ, ਇਲੈਕਟ੍ਰੋਲਾਈਟ ਦੀਆਂ ਦੋ ਉਦਾਹਰਨਾਂ ਦਿਓ। ਮੈਂ ਤਿੰਨ ਦੇ ਦਿੱਤੀਆਂ, ਇਹਨਾਂ ਚੋਂ ਕੋਈ ਵੀ ਦੋ ਚੇਤੇ ਕਰ ਲਵੋ। ਇਲੈਕਟ੍ਰੋਲਾਈਟ ਦੀਆਂ ਉਦਾਹਰਨਾਂ, ਪਹਿਲੀ ਲੂਣ, ਸਧਾਰਨ ਲੂਣ ਜਿਹੜਾ ਹੁੰਦਾ, ਲੂਣ ਦਾ ਘੋਲ, ਲੂਣ ਦਾ ਘੋਲ ਇਹ ਇਲੈਕਟ੍ਰੋਲਾਈਟ ਬਣ ਜਾਏਗਾ। ਤੇ ਲੂਣ ਕੀ ਹੁੰਦਾ ਬੱਚਿਓ? ਲੂਣ ਦਾ ਜੋ ਕੈਮੀਕਲ ਫਾਰਮੂਲਾ ਸੂਤਰ ਹੈਗਾ, ਉਹ ਹੈ ਸੋਡੀਅਮ ਕਲੋਰਾਈਡ। ਸੋਡੀਅਮ ਕਲੋਰਾਈਡ, ਸਧਾਰਨ ਲੂਣ ਨੂੰ ਅਸੀਂ ਸੋਡੀਅਮ ਕਲੋਰਾਈਡ ਕਹਿੰਦੇ ਹਾਂ ਤੇ ਇਹਨੂੰ ਸੰਖੇਪ ਰੂਪ ਵਿੱਚ, ਸੰਕੇਤਕ ਰੂਪ ਵਿੱਚ Na, N ਵੱਡਾ, A ਛੋਟਾ ਤੇ C ਵੱਡਾ ਤੇ L ਛੋਟਾ ਕਰਕੇ ਲਿਖਿਆ ਜਾਂਦਾ, NaCl, ਠੀਕ ਹੈ। ਇਸੇ ਤਰ੍ਹਾਂ ਨੀਲੇ ਥੋਥੇ ਦਾ ਘੋਲ, ਤੇ ਨੀਲਾ ਥੋਥਾ ਕੀ ਹੁੰਦਾ ਬੱਚਿਓ? Copper sulphate. ਤੇ ਕਾਪਰ ਸਲਫੇਟ ਨੂੰ ਕਿੱਦਾਂ ਲਿਖਿਆ ਜਾਂਦਾ? C ਵੱਡਾ U, ਫਿਰ S ਵੱਡਾ O ਵੱਡਾ ਤੇ ਥੱਲੇ ਛੋਟਾ 4।
ਕਾਪਰ ਸਲਫੇਟ ਦਾ ਸੂਤਰ ਹੈਗਾ ਨੀਲੇ ਥੋਥੇ ਦਾ। ਤੇ ਤੀਜਾ ਕਾਸਟਿਕ ਸੋਡੇ ਦਾ, ਕਾਸਟਿਕ ਸੋਡੇ ਨੂੰ ਕੀ ਕਿਹਾ ਜਾਂਦਾ? ਕਾਸਟਿਕ ਸੋਡੇ ਦਾ ਘੋਲ, ਇਹ ਵੀ ਇਲੈਕਟ੍ਰੋਲਾਈਟ ਹੈ। ਸੋ ਲੂਣ ਦਾ ਘੋਲ, ਨੀਲੇ ਥੋਥੇ ਦਾ ਘੋਲ, ਕਾਸਟਿਕ ਸੋਡੇ ਦਾ ਘੋਲ। ਜੇ ਤੁਸੀਂ ਇੱਦਾਂ ਵੀ ਜਵਾਬ ਲਿਖ ਦੋਗੇ, ਠੀਕ ਮੰਨਿਆ ਜਾਏਗਾ, ਪਰ ਨਾਲ ਨਾਲ ਜੇ ਤੁਸੀਂ ਇੱਦਾਂ ਲਿਖੋਗੇ, ਤੁਹਾਡੀ ਟੌਰ ਜ਼ਿਆਦਾ ਹੋ ਜਾਏਗੀ, ਨੰਬਰ ਇੱਕ ਅੱਧਾ ਜ਼ਿਆਦਾ ਮਿਲ ਜਾਏਗਾ। ਸੋਡੀਅਮ ਕਲੋਰਾਈਡ, ਕਾਪਰ ਸਲਫੇਟ ਤੇ ਸੋਡੀਅਮ ਹਾਈਡਰੋਕਸਾਈਡ, ਇਹਨੂੰ ਬੋਲਦੇ ਆ ਸੋਡੀਅਮ ਹਾਈਡਰੋਕਸਾਈਡ, ਇਹਨੂੰ ਬੋਲਦੇ ਆ ਸੋਡੀਅਮ ਕਲੋਰਾਈਡ, ਇਹਨੂੰ ਇੱਦਾਂ ਕਰਕੇ ਲਿਖਿਆ ਜਾਂਦਾ ਹੈ, ਕਾਪਰ ਸਲਫੇਟ ਨੂੰ ਇੱਦਾਂ ਕਰਕੇ ਲਿਖਿਆ ਜਾਂਦਾ ਹੈ ਤੇ ਸੋਡੀਅਮ ਹਾਈਡਰੋਕਸਾਈਡ NaOH। ਠੀਕ ਹੈ, ਆਓ ਅੱਗੇ ਚਲੀਏ, ਆਖਰੀ ਸਵਾਲ ਅਗਲਾ। ਓਕੇ, ਇੱਕ ਤਾਰ ਵਿੱਚੋਂ ਲੰਘਦੀ ਬਿਜਲੀ ਧਾਰਾ ਜਾਂ ਕਰੰਟ ਦਾ ਪਤਾ ਲਗਾਉਣ ਲਈ ਕਿਹੜੇ ਯੰਤਰ ਦੀ ਵਰਤੋਂ ਕੀਤੀ ਜਾਂਦੀ ਹੈ? ਠੀਕ ਹੈ ਬੱਚਿਓ, ਸੋ ਦੇਖੀਏ, ਤਾਰ ਵਿੱਚੋਂ ਲੰਘਦੀ, ਇਹ ਦੇਖੋ, ਤਾਰ ਵਿੱਚੋਂ ਲੰਘਦੀ ਬਿਜਲੀ ਧਾਰਾ ਜਾਂ ਕਰੰਟ ਦਾ ਪਤਾ ਲਗਾਉਣ ਲਈ ਹੈ, ਤੇ ਪੂਰਾ ਦਾ ਪੂਰਾ ਇਹਦੇ ਵਾਕ ਲਿਖ ਦਾਂਗੇ, ਪਤਾ ਲਗਾਉਣ ਲਈ ਟੈਸਟਰ, ਕੀ ਕਿਹਾ ਜਾਂਦਾ ਇਹਨੂੰ? ਟੈਸਟਰ। ਦੇਖੋ, ਮੈਂ ਇਨਵਰਟਿਡ ਕੋਮਾ 'ਚ ਪਾਤਾ ਇੱਥੇ, ਟੈਸਟਰ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਬੱਚਿਓ, ਇਹ ਜਿਹੜਾ ਟੈਸਟਰ ਹੈਗਾ, ਇਹ ਦੋ ਕਿਸਮ ਦਾ ਹੋ ਸਕਦਾ ਹੈ। ਸੋ ਇਹ ਵੀ ਗੱਲ ਲਿਖਣੀ ਨਾਲ, ਇਹ ਟੈਸਟਰ ਬਿਜਲਈ ਜਾਂ ਚੁੰਬਕੀ ਹੋ ਸਕਦਾ ਹੈ। ਮਤਲਬ ਕਿ ਬਿਜਲੀ ਦੇ ਆਧਾਰ ਤੇ ਵੀ ਅਸੀਂ ਵਰਤ ਸਕਦੇ ਹਾਂ ਤੇ ਚੁੰਬਕੇ ਦਾ ਪ੍ਰਭਾਵ ਜਿਹੜਾ ਉਹਦੇ ਤਾਂ ਵੀ ਵਰਤ ਸਕਦੇ ਹਾਂ। ਬਿਜਲੀ ਟੈਸਟਰ ਵਿੱਚ ਬਲਬ ਜਾਂ LED ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ, ਅਤੇ ਚੁੰਬਕੀ ਟੈਸਟਰ ਵਿੱਚ ਚੁੰਬਕੀ ਸੂਈ ਜਾਂ ਚੁੰਬਕੀ ਕੰਪਾਸ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਦੋਨੋਂ ਜਿਹੜੇ ਟੈਸਟਰ ਨੇ ਬੱਚਿਓ, ਇਹਨਾਂ ਦਾ ਵਿਸਥਾਰ ਤੁਹਾਡੀ ਕਿਤਾਬ ਦੇ ਵਿੱਚ ਜਿਹੜੀ ਐਕਟੀਵਿਟੀ ਹੁੰਦੀ, ਕਿਰਿਆ ਹੁੰਦੀ ਹੈ, ਉਹਦੇ ਵਿੱਚ ਕਰਕੇ ਚੰਗੀ ਤਰ੍ਹਾਂ ਸਮਝਾਇਆ ਗਿਆ ਹੈ। ਸੋ ਇਹ ਜਵਾਬ ਦੇ ਨਾਲ ਤੁਸੀਂ ਆਪਣੀ ਕਿਤਾਬ ਖੋਲ੍ਹ ਕੇ ਜਿਹੜੀ ਕਿਰਿਆਵਾਂ ਟੈਸਟਰ ਦੀਆਂ, ਚੁੰਬਕੀ ਟੈਸਟਰ ਤੇ ਬਿਜਲੀ ਟੈਸਟਰ, ਉਹ ਵੀ ਤੁਸੀਂ ਇੱਕ ਵਾਰ ਦੇਖ ਲਿਓ। ਉਹਦੇ ਨਾਲ ਇਹ ਜਵਾਬ ਜਿਹੜਾ ਗੱਲਾਂ ਨੇ ਤੁਹਾਨੂੰ ਵਧੇਰੇ ਢੰਗ ਨਾਲ, ਸੋਹਣੇ ਢੰਗ ਨਾਲ ਸਪਸ਼ਟ ਹੋ ਜਾਣਗੀਆਂ। ਬਾਕੀ ਜਿਹੜੇ ਉੱਤਰ ਨੇ, ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਜ਼ੁਬਾਨੀ ਲਿਖ ਕੇ ਪੱਕੇ ਕਰ ਲੈਣਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।